ਫੋਨ ਲਾ, ਫੋਨ ਲਾ, ਸੌ ਨੰਬਰ ਤੇ ਫੋਨ ਲਾ ਜਲਦੀ। ਕੰਟਰੋਲ ਰੂਮ ਦਾ ਨੰਬਰ ਵੀ ਹੈ ਨਹੀਂ ਮੇਰੇ ਕੋਲ। ਇੱਧਰ ਆ ਜਾ, ਇੱਧਰ ਆ, ਇੱਧਰ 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 ਆ ਫੋਨ। ਨਹੀਂ ਨਹੀਂ, ਮਾਰਨੇ ਨਹੀਂ।
ਹਾਂਜੀ, ਇਹ ਸਾਨੂੰ ਲੜਾਈ ਦੀ ਖੇਤਾਂ ਬਸਤੀ ਇੰਟੀਮੇਸ਼ਨ ਆਈ ਸੀ ਵੀ ਮਿਤੀ ਤੇਰਾਂ ਤੇ ਚੌਦਾਂ ਦੀ ਦਰਮਿਆਨੀ ਰਾਤ ਅ, ਰਾਤ ਕਰੀਬ ਸਾਢੇ ਬਾਰਾਂ ਵਜੇ ਕੁਛ ਅਣਪਛਾਤੇ ਨੌਜਵਾਨਾਂ ਨੇ ਘਰੇ ਆ ਕੇ ਉਹਨਾਂ ਦੇ ਘਰ ਦੇ ਭੰਨਤੋੜ ਕੀਤੀ ਹੈ, ਜਿਸ ਤੇ ਅਸੀਂ ਅਰਮਾਨ ਪੁੱਤਰ ਚੰਦਰੇਸ਼ ਦੇ ਬਿਆਨ ਪਰ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਇਕਵੰਜਾ ਬਟਾ ਦੋ ਹਜ਼ਾਰ ਪੱਚੀ ਪੀ ਐਸ ਥਰਮਲ ਦਰਜ ਕੀਤਾ ਤੇ ਅੱਜ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਰੇਡਾਂ ਮਾਰੀਆਂ, ਜਿਸ ਦੌਰਾਨ ਅਸੀਂ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ।
ਕੌਣ ਨੇ, ਕਿੰਨੀ ਕਿੰਨੀ ਉਮਰ ਦੇ ਜਿਹੜੇ ਦੋਸ਼ੀ?
ਇਹ ਪੰਜਾਂ ਵਿੱਚੋਂ ਜੀ ਦੋ ਤਾਂ ਜੁਵੈਨਾਈਲ ਆ, ਉਹ ਅਠਾਰਾਂ ਸਾਲ ਤੋਂ ਘੱਟ ਆ, ਤੇ ਬਾਕੀ ਤਿੰਨ ਹੈਗੇ ਆ ਬਸੰਤ ਸਿੰਘ, ਇੱਕ ਦਾ ਨਾਂ ਐਪਲ ਆ, ਇੱਕ ਦਾ ਨਾਂ ਸੰਨੀ ਤੇ ਇੱਕ ਇਹਦੇ ਵਿੱਚੋਂ ਸ਼ਿਵਮ ਆ ਜੀ, ਗ੍ਰਿਫਤਾਰੀ ਬਾਕੀ ਆ, ਤੇ ਬਾਕੀ ਜਿਹੜੇ ਨਾਮਲੂਮ ਆ ਉਹਨਾਂ ਬਾਰੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਹੈ, ਅਜਿਹਾ ਕਿਉਂ ਵਾਪ ਕਰਨਾ ਪਿਆ ਘਰ?
ਵਜ੍ਹਾ ਰੰਜਿਸ਼ ਇਹ ਮੁੰਡਿਆਂ ਦੀ ਜੀ ਆਪਸ ਵਿੱਚ ਕੋਈ ਮੋਟਰਸਾਈਕਲ ਗਲੀ ਵਿੱਚ ਠੱਲਣ ਪਿੱਛੇ ਜਾਂ ਆਪਸ ਵਿੱਚ ਵੀ ਇੱਕ ਦੂਜੇ ਨਾਲ ਕੋਈ ਗਾਲੀ ਗਲੋਚ ਪਿੱਛੇ, ਤੇ ਉਹ ਆ ਇਹਦੀ ਮੇਨ ਵਜ੍ਹਾ ਰੰਜਿਸ਼ ਆਪਸ ਵਿੱਚ ਮੁੰਡਿਆਂ ਦੀ।
ਕੋਈ ਪਹਿਲਾਂ ਵੀ ਲੜਾਈ ਲੜੂਈ ਇਹਨਾਂ ਦੀ ਕਿ ਨਹੀਂ ਕਦੇ?
ਨਹੀਂ, ਪਹਿਲਾਂ ਸਾਡੇ ਕੋਲ ਕੋਈ ਗੱਲ ਸਾਹਮਣੇ ਨਹੀਂ ਆਈ, ਸਾਡੇ ਕੋਲ ਤਾਂ ਹੁਣ ਹੀ ਆਈ ਹੈ।